ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਚਟਪਟੀਆਂ ਜਿਹੀਆਂ ਭਿੰਡੀਆਂ ਬਣਾ ਕੇ ਤਿਆਰ ਕਰਾਂਗੇ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ। ਤੇ ਆਪਾਂ ਉਹੀ recipe ਟਰਾਈ ਕਰਦੇ ਹੁੰਦੇ ਹਾਂ ਜਿਹੜੀਆਂ ਚੀਜ਼ਾਂ ਆਪਾਂ ਨੇ ਹਮੇਸ਼ਾ ਰਸੋਈ ਦੇ ਵਿੱਚ ਮਿਲ ਜਾਂਦੀਆਂ। ਆਪਣੀ recipe ਦੇ ਵਿੱਚ ਕੋਈ ਵੀ ਚੀਜ਼ ਬਾਹਰੋਂ ਲਿਆਉਣ ਦੀ ਲੋੜ ਨਹੀਂ ਪੈਂਦੀ ਤੇ ਆਪਾਂ ਹਮੇਸ਼ਾ ਘਰ ਪਈਆਂ ਚੀਜ਼ਾਂ ਯੂਜ਼ ਕਰਕੇ ਹੀ ਬੈਸਟ recipe ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੇ ਇਸ ਲਈ ਆਪਾਂ ਬਿਲਕੁਲ ਨਰਮ ਨਰਮ ਭਿੰਡੀਆਂ ਲਈਆਂ ਏ, ਬਿਲਕੁਲ ਲਵੀਆਂ ਲਵੀਆਂ ਭਿੰਡੀਆਂ ਇਹ। ਤੇ ਆਪਾਂ ਇਹਨਾਂ ਨੂੰ ਧੋ ਕੇ ਸੁਕਾ ਲਿਆ ਹੈ ਜੀ ਤੇ ਪੂੰਝ ਕੇ ਇਹਨਾਂ ਨੂੰ ਪੂਰੀਆਂ ਸੁੱਕੀਆਂ ਕਰ ਲਿਆ ਹੈ। ਤੇ ਹੁਣ ਆਪਾਂ ਇਹਨੂੰ ਨੋਰਮਲ ਸਾਈਜ਼ ਦੇ ਵਿੱਚ, ਜਿਵੇਂ ਆਪਾਂ ਆਮ ਸਬਜ਼ੀ ਆਪਣੀ ਕੱਟਦੇ ਹੁੰਦੇ ਹਾਂ, ਬਸ ਉਵੇਂ ਹੀ ਆਪਾਂ ਇਹਨਾਂ ਨੂੰ ਕੱਟ ਲਾਂਗੇ ਜੀ। ਬੜੇ ਆਸਾਨ ਜਿਹੇ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਚਟਪਟੀਆਂ ਤੇ ਮਸਾਲੇਦਾਰ ਭਿੰਡੀਆਂ ਬਣਦੀਆਂ ਏ। ਤੇ ਇਹ ਸਬਜ਼ੀ 2 ਦਿਨ ਤੱਕ ਖਰਾਬ ਨਹੀਂ ਹੁੰਦੀ। ਗਰਮੀਆਂ ਦੇ ਵਿੱਚ ਵੀ ਭਾਵੇਂ ਤੁਸੀਂ ਫਰਿੱਜ ਤੋਂ ਬਾਹਰ ਹੀ ਰੱਖੀ ਰੱਖੋ। ਤੇ ਆਪਾਂ ਸਾਰੀਆਂ ਭਿੰਡੀਆਂ ਕੱਟ ਕੇ ਤਿਆਰ ਕਰ ਲਈਆਂ ਜੀ। ਤੇ ਹੁਣ ਇਹਦਾ ਆਪਾਂ ਕੜਾਹੀ ਦੇ ਵਿੱਚ ਕਰਾਂਗੇ ਜੀ ਤੇਲ ਗਰਮ। ਫਿਰ ਆਪਾਂ ਧੂੰਆਂ ਕੱਢ ਲਾਂਗੇ ਪੂਰਾ ਤੇਲ ਦਾ ਤੇ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਠੰਡਾ ਕਰਕੇ ਇਹਦੇ ਵਿੱਚ ਆਪਾਂ 2 ਮਿਰਚਾਂ ਕੱਟ ਕੇ ਪਾਵਾਂਗੇ ਜੀ। ਆਪਾਂ ਹੋਰ ਕੁਛ ਵੀ ਇਹਦੇ ਵਿੱਚ ਨਹੀਂ ਪਾਉਂਦੇ, ਬਸ ਇਕੱਲੀਆਂ ਆਪਾਂ 2 ਹਰੀਆਂ ਮਿਰਚਾਂ ਹੀ ਪਾਵਾਂਗੇ ਇਹਦੇ ਵਿੱਚ। ਬਿਲਕੁਲ ਆਸਾਨ ਜਿਹੀ recipe ਹੈ ਤੇ ਬਿਲਕੁਲ ਤੁਹਾਡੀਆਂ ਭਿੰਡੀਆਂ ਜਿਹੜੀਆਂ ਉਹ ਕ੍ਰਿਸਪੀ ਤੇ ਚਟਪਟੀਆਂ ਬਣਨਗੀਆਂ। ਸਿਰਫ 5 ਮਿੰਟਾਂ ਦੇ ਵਿੱਚ ਹੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ ਆਪਣੇ ਤਰੀਕੇ ਦੇ ਨਾਲ। ਤੇ ਹੁਣ ਆਪਾਂ ਜਿਹੜੀਆਂ ਭਿੰਡੀਆਂ ਉਹ ਪਾ ਦਿਆਂਗੇ। ਕੜਾਹੀ ਤੁਸੀਂ ਥੋੜ੍ਹੀ ਜਿਹੀ ਮੋਟੇ ਤਲੇ ਦੀ ਲਿਓ ਤੇ ਚੌੜੀ ਲਿਓ ਕੜਾਹੀ, ਤਾਂ ਕਿ ਆਪਣੀਆਂ ਭਿੰਡੀਆਂ ਹੀ ਇੱਕ ਇੱਕ ਕਰਕੇ ਚਾਰੇ ਪਾਸੇ ਆਪਾਂ ਖਿਲਾਰ ਦਿਆਂਗੇ ਤੇ ਇਹਦੇ ਨਾਲ ਕ੍ਰਿਸਪੀ ਹੋਣਗੀਆਂ। ਜੇ ਆਪਣਾ ਭਾਂਡਾ ਭੀੜਾ ਜਿਹਾ ਹੋਊਗਾ ਤੇ ਫਿਰ ਉਹਦੇ ਨਾਲ ਗਦਾਵਾ ਜਿਹਾ ਬਣ ਜਾਂਦਾ ਏ। ਆਪਾਂ ਖਿਲਾਰ ਖਿਲਾਰ ਕੇ ਇਹਨੂੰ ਪਕਾਵਾਂਗੇ। 5 ਮਿੰਟਾਂ ਦੇ ਵਿੱਚ ਹੀ ਇਹਨਾਂ ਨੇ ਕ੍ਰਿਸਪੀ ਹੋ ਜਾਣਾ ਏ। ਸਿਰਫ 5 ਮਿੰਟ ਹੀ ਲੱਗੇ ਸੀ ਆਪਾਂ ਨੂੰ, ਪਰ ਆਪਾਂ ਇਹਨਾਂ ਨੂੰ ਹਿਲਾਉਂਦੇ ਹੋਏ ਪਕਾਇਆ ਏ ਤੇ ਢੱਕ ਕੇ ਆਪਾਂ ਇਹਨਾਂ ਨੂੰ ਨਹੀਂ ਰੱਖਣਾ, ਨਹੀਂ ਤਾਂ ਇਹਨਾਂ ਨੇ ਪਾਣੀ ਛੱਡ ਜਾਣਾ ਆਪਣਾ ਭਾਫ ਦਾ ਪਾਣੀ ਨਾਲ, ਫਿਰ ਇਹਨਾਂ ਨੇ ਸਿੱਲੀਆਂ ਜਿਹੀਆਂ ਹੋ ਜਾਣਾ ਏ। ਤੇ ਭਿੰਡੀਆਂ ਆਪਣੀਆਂ ਬਿਲਕੁਲ ਕ੍ਰਿਸਪੀ ਹੋ ਗਈਆਂ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਨੋਰਮਲੀ ਮਸਾਲੇ ਪਾਵਾਂਗੇ ਜਿਹੜੇ ਆਪਣੇ ਆਮ ਘਰਾਂ ਦੇ ਵਿੱਚ ਹੁੰਦੇ ਆ, ਆਪਾਂ ਰੋਜ਼ ਸਬਜ਼ੀ ਦੇ ਵਿੱਚ ਯੂਜ਼ ਕਰਦੇ ਹਾਂ। ਇਹ ਆਪਾਂ ਧਨੀਆ ਆਹ ਜੀਰਾ ਪਾਊਡਰ ਪਾਇਆ ਜੀ ਤੇ ਇੱਕ ਲਾਲ ਮਿਰਚ ਪਾਊਡਰ ਪਾਇਆ ਅੱਧਾ ਕੁ ਚਮਚਾ, ਤੇ ਆਪਾਂ ਗਰਮ ਮਸਾਲਾ ਪਾਇਆ ਏ, ਹਲਦੀ ਪਾਈ ਹੈ ਤੇ ਆਪਾਂ ਧਨੀਆ ਪਾਊਡਰ ਤੇ ਮਸਾਲਾ ਤੇ ਆਮਚੂਰ ਪਾਊਡਰ ਵੀ ਆਪਾਂ ਇਹਦੇ ਵਿੱਚ ਪਾਇਆ ਸੀਗਾ ਜੀ। ਤੇ 1.5 ਕੁ ਚਮਚਾ ਆਪਾਂ ਨਮਕ ਦਾ ਪਾਇਆ ਹੈ। ਜੇ ਆਮਚੂਰ ਪਾਊਡਰ ਤੁਹਾਡੇ ਕੋਲੇ ਨਹੀਂ ਤਾਂ ਤੁਸੀਂ ਜਿਹੜਾ ਆਪਾਂ ਰਾਇਤਾ ਜਾਂ ਦਹੀਂ ਦੇ ਵਿੱਚ ਆਪਾਂ ਮਸਾਲਾ ਪਾਉਣੇ ਹੁੰਦੇ ਹਾਂ, ਉਹ ਵੀ ਪਾ ਸਕਦੇ ਹਾਂ, ਜੇ ਆਮਚੂਰ ਨਹੀਂ ਤਾਂ ਤੁਹਾਡੇ ਕੋਲੇ। ਤੇ ਆਪਾਂ ਸਾਰੇ ਮਸਾਲੇ ਆਪਾਂ ਭੁੰਨ ਲਿਆ ਜੀ ਤੇ ਆਪਣੀ ਕ੍ਰਿਸਪੀ ਜੀ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੋਈ ਆ। ਬਹੁਤ ਹੀ ਜ਼ਿਆਦਾ ਟੇਸਟੀ, ਭਲਾਂ ਦੀ 2 ਦਿਨ ਇਹਨੂੰ ਫਰਿੱਜ ਤੋਂ ਬਾਹਰ ਰੱਖੀ ਰੱਖੋ, ਬਿਲਕੁਲ ਖਰਾਬ ਨਹੀਂ ਹੁੰਦੀ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।